ਹਾਂ, ਪੰਜਾਹ ਹਜ਼ਾਰ ਕਿਹਨੂੰ ਦਿੱਤਾ? ਬੁਢੇਪਾ ਪੈਨਸ਼ਨ ਕਹੀ ਸੀ ਸਾਡੇ ਵਰਗੇ ਦੀ, ਉਹ ਨਹੀਂ ਵਧਾਈ।
ਨਾ, ਉਹਦਾ ਹੁਣ ਤੱਕ ਤਾਂ ਦਿੱਤਾ ਨਹੀਂ ਕਿਸੇ ਨੂੰ। ਉਮੀਦ ਤਾਂ ਲੱਗਦੀ ਹੁਣ ਥੋੜਾ ਜਿਹਾ ਤਾਂ ਰਹਿ ਗਿਆ ਇਹਨਾਂ ਦਾ।
ਸਾਨੂੰ ਇੰਗਲਿਸ਼ 'ਚ ਸਾਡਾ ਕੰਮ ਹੁੰਦਾ, ਸਾਨੂੰ ਸਮਝ ਨਹੀਂ ਆਉਂਦੀ। ਸਾਡੀ ਸਟੇਟ ਹੈ, ਸਾਨੂੰ ਪੰਜਾਬੀ 'ਚ ਹੋਣਾ ਚਾਹੀਦਾ ਸਾਡਾ ਕੰਮ।
ਏਜੰਟ ਪੈਸੇ ਮਾਰ ਕੇ ਲੋਕਾਂ ਦੇ।
ਤੁਹਾਡੇ ਪਿੰਡ ਵੀ ਹੈਗੇ ਨੇ ਇਦਾਂ ਦੇ ਕੇਸ?
ਹਾਂ ਜੀ, ਮੇਰੇ ਕੋਲ ਮੇਰੇ ਨਾਲ ਆ ਜੀ ਚੌਦਾਂ ਲੱਖ ਰੁਪਏ।
ਪ੍ਰੋਗਰਾਮ raunak sathan di ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਮੁੱਲਾਂਪੁਰ ਖੁਰਦ ਦੇ ਵਿੱਚ। ਵੱਖ-ਵੱਖ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ ਪੰਜਾਬ ਦੇ ਵੱਖ-ਵੱਖ ਮਸਲਿਆਂ ਨੂੰ ਲੈ ਕੇ। ਬਾਬਾ ਜੀ, ਕੀ ਨਾਮ ਹੈ?
ਤਹਿਰ ਸਿੰਘ।
ਬਾਬਾ ਜੀ, ਮਾਨ ਸਰਕਾਰ ਨੂੰ ਤਿੰਨ ਸਾਲ ਦਾ ਸਮਾਂ ਪੂਰਾ ਹੋ ਗਿਆ, ਕਿਵੇਂ ਦੇਖ ਰਹੇ ਹੋ, ਕੰਮਕਾਰ ਹੋਇਆ ਕੋਈ ਤੁਹਾਡੀ ਨਜ਼ਰ 'ਚ?
ਕੰਮ ਕਾਰ ਤਾਂ ਤੁਹਾਨੂੰ ਪਤਾ ਹੀ ਹੈ ਕਿਹੜਾ ਹੋਇਆ ਹੋਇਆ, ਜਿਹੜਾ ਨਹੀਂ ਹੋਇਆ ਹੋਇਆ। ਨਾ ਇਹਨਾਂ ਦੇ ਵਾਅਦੇ ਪੂਰੇ ਹੁੰਦੇ ਨੇ, ਨਾ ਇਹਨਾਂ ਦੇ ਕੰਮ ਕਾਰ ਹੁੰਦੇ ਨੇ, ਇਹ ਲਾਰਿਆਂ ਨਾਲ ਚੱਲਦੇ ਨੇ। ਹੋਰ ਇਹਨਾਂ ਨੇ ਕਿਸੇ ਦਾ ਕੁਛ ਨਹੀਂ ਕਰਨਾ, ਆਪਣਾ ਡੰਗ ਡਬਾਊ ਰੱਖਦੇ ਨੇ।
ਠੀਕ ਹੈ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਤੁਹਾਨੂੰ ਕੀ ਲੱਗਦਾ ਕਿੰਨੇ ਕੁ ਪੂਰੇ ਹੋਏ ਨੇ?
ਬਾਅਦ ਤਾਂ ਕਿਤੇ ਕਰਤਾ ਹੋਣਾ ਪੰਜ ਸੱਤ ਹਜ਼ਾਰ ਬੰਦਾ ਨੌਕਰੀ ਨੌਕਰੀ ਦਿੱਤੀ ਉਹਨੇ ਕਿਸੇ ਨੂੰ, ਕਿਹੜੇ ਨੇ ਦਿੱਤੀ ਹੈ?
ਉਹ ਪੰਜਾਹ ਹਜ਼ਾਰ ਕਹਿ ਰਹੇ ਨੇ ਜੀ।
ਹਾਂ, ਪੰਜਾਹ ਹਜ਼ਾਰ ਕਿਹਨੂੰ ਦਿੱਤਾ? ਬੁਢੇਪਾ ਪੈਨਸ਼ਨ ਕਹੀ ਸੀ ਸਾਡੇ ਵਰਗੇ ਦੀ, ਉਹ ਨਹੀਂ ਵਧਾਈ ਕਿਸੇ ਕਿਸੇ ਦਾ ਕੀ ਕਰਿਆ ਹੋਰ।
ਦੋ ਸਾਲ ਰਹਿ ਗਏ, ਲੱਗਦਾ ਵੀ ਜਿਹੜਾ ਪੰਦਰਾਂ ਸੌ ਤੋਂ ਪੱਚੀ ਸੌ ਕਰਨਗੇ?
ਜੇ ਜੇ ਉਹ ਕਰਨਗੇ ਵੀ ਪਬਲਿਕ ਨਹੀਂ ਹੁਣ ਮਗਰ ਲੱਗਦੀ। ਹੁਣ ਕੋਈ ਹੋਰ ਉੱਠੂਗਾ, ਉਹ ਵਧਾਊਗਾ, ਫਿਰ ਉਹਦੇ ਮਗਰ ਲੱਗ ਜਾਣਗੇ। ਜਿਵੇਂ ਹੁਣ ਦਿੱਲੀ 'ਚ ਭਾਜਪਾ ਲੈ ਗਈ, ਜੇ ਉਹਨਾਂ ਢਾਈ ਸੌ ਕਰਤਾ ਬੁੜੀਆਂ ਦਾ, ਜਿਹਨਾਂ ਦੀ ਜਿਹਨਾਂ ਨੂੰ ਪੈਨਸ਼ਨ ਲੱਗੀ ਹੈ ਜਾਂ ਹੋਰ ਬੁਢਾਪਾ ਕੋਈ ਉਹ ਦੂਜੀ ਉਹਨਾਂ ਨੂੰ ਨਹੀਂ, ਦੂਜੇ ਦਾ ਵਧਾਤੀ ਸਭ ਨੂੰ ਪੱਚੀ ਸੌ ਆਹ ਸ਼ੁਰੂ ਕਰਤਾ ਕੱਲ੍ਹ ਤੋਂ। ਤੇ
ਤੇ ਜਿਵੇਂ ਮਤਲਬ ਦੋ ਸਾਲ ਪਏ ਨੇ, ਤੁਹਾਨੂੰ ਲੱਗਦਾ ਵੀ ਜਿਵੇਂ ਔਰਤਾਂ ਨੂੰ ਵੀ ਹਜ਼ਾਰ ਰੁਪਈਆ ਕਹਿੰਦੇ ਸੀ, ਇਹ ਪੈਨਸ਼ਨ ਪੁੰਸ਼ਨ ਵਧਾਉਣਗੇ ਅੱਗੇ, ਲੱਗਦਾ ਉਮੀਦ ਲੱਗਦੀ ਹੈ?
ਅਸੀਂ ਤਾਂ ਨਹੀਂ ਕਹਿੰਦੇ ਵੀ ਵਧਾਉਣਗੇ, ਇਹ ਲਾਰਿਆਂ 'ਚ ਲਿਖਾ ਦੇਣਾ, ਨਾ ਇਹ ਚਾਲੂ ਹੋਣਾ ਨਾ ਰਹਿਣਾ।
ਬਾਬਾ ਜੀ, ਤੁਸੀਂ ਪਹਿਲਾਂ ਅਕਾਲੀ ਕਾਂਗਰਸੀ ਵੀ ਦੇਖੇ ਨੇ, ਫਿਰ ਨਵੀਂ ਪਾਰਟੀ ਵੀ ਦੇਖ ਲਈ ਹੋਣਾ, ਫਿਰ ਤੁਹਾਨੂੰ ਇੱਥੇ ਵੀ ਉਮੀਦ ਨਹੀਂ, ਅੱਗੇ ਕੀ ਲੱਗਦਾ ਫਿਰ, ਕਿੱਥੇ ਉਮੀਦ ਹੈ?
ਇੱਕ ਕੋਈ ਵੀ ਇਹੋ ਜਿਹਾ ਚੀਜ਼ ਨਹੀਂ, ਸਾਫ਼ ਬੰਦਾ ਕੋਈ ਨਹੀਂ ਮੰਨਦਾ। ਇੱਕ ਪਰਿਵਾਰ ਨਹੀਂ ਇਕੱਠਾ ਰਹਿ ਸਕਦਾ, ਇਹਨਾਂ ਦਾ ਲੀਡਰਾਂ ਦਾ ਕੀ ਕਰਨਾ? ਤੇ ਦੇਖ ਲਓ, ਹੈ ਕੋਈ ਵੱਡਾ ਪਰਿਵਾਰ ਸਭ ਕਿਸੇ ਦਾ? ਜੇ ਦੋ ਕੁੜੀਆਂ ਹੋ ਗਿਆ ਤਾਂ ਇੱਕ ਮੁੰਡਾ ਹੋ ਗਿਆ ਤਾਂ ਠੀਕ ਹੈ, ਜੇ ਇੱਕ ਮੁੰਡਾ ਹੀ ਹੋ ਗਿਆ ਫਿਰ ਇਕੱਲਾ ਹੀ ਹੈ, ਬਸ ਆਹੀ ਆ।
ਇੱਕ ਪੰਜਾਬ ਦੇ ਲੋਕ ਉੱਧਰ ਨੂੰ ਵੀ ਤੁਰੇ ਸੀਗੇ ਕਿ ਉਹ ਨੌਜਵਾਨ ਉੱਠਿਆ ਸੀ ਅੰਮ੍ਰਿਤਪਾਲ ਸਿੰਘ, ਉਹ ਠੀਕ ਹੈ ਜਿਹੜਾ ਜੇਲ੍ਹ 'ਚ ਬੰਦ ਹੈ?
ਉਹ ਉਹਦੇ ਬਾਰੇ ਅਸੀਂ ਨਹੀਂ ਕੋਈ ਜਾਣਦੇ ਹਾਂ, ਨਾ ਇਹਨਾਂ ਚੀਜ਼ਾਂ 'ਚ ਅਸੀਂ ਹਿੱਸਾ ਲੈਂਦੇ ਹਾਂ, ਨਾ ਸਾਨੂੰ ਇਹਨਾਂ 'ਚ ਪਤਾ ਹੈ। ਅਸੀਂ ਜਿਉਂ ਵੀ ਕਹੀ ਜਾਈਏ ਆਹ ਫਲਾਣਾ, ਜਿਹੜੀ ਚੀਜ਼ ਨੂੰ ਸਾਨੂੰ ਨੌਲੇਜ ਨਹੀਂ ਹੈ ਜੀ, ਉਹ ਅਸੀਂ ਕਰਨ ਕਹਿਣ ਦਾ ਕੀ ਫਾਇਦਾ ਸਾਡਾ।
ਇੱਕ ਨਾ ਨਸ਼ਿਆਂ ਨੂੰ ਲੈ ਕੇ ਕਾਰਵਾਈਆਂ ਕਰ ਰਹੀ ਹੈ ਮਾਨ ਸਰਕਾਰ, ਪਿਛਲੇ ਕੁਝ ਕੁ ਦਿਨਾਂ ਤੋਂ ਘੱਟ ਆ ਰਹੇ ਨੇ ਨਸ਼ੇ ਵਾਲਿਆਂ ਦੇ, ਇਹ ਠੀਕ ਹੈ?
ਦੇਖਣ ਨੂੰ ਤਾਂ ਠੀਕ ਨੇ ਇਹ, ਵੱਧ ਤੋਂ ਵੱਧ ਦੋ ਢਾਈ ਮਹੀਨੇ ਚੱਲ ਜਾਂਦੇ ਨੇ, ਮਹਿਮ ਕਿਸੇ ਤਰ੍ਹਾਂ ਦੀ ਵੀ ਹੈ। ਇਸ ਤੋਂ ਬਾਅਦ ਤਾਂ ਫਿਰ ਚੱਲਦੀ ਨਹੀਂ, ਫਿਰ ਫਿਰ ਇਹ ਬੰਦ ਹੋ ਜਾਣੀ ਹੈ। ਇਸ ਤੋਂ ਦੋ ਢਾਈ ਮਹੀਨੇ ਤੋਂ ਵੱਧ ਨਹੀਂ ਚੱਲਦੀ ਇਹ ਮੁਹਿੰਮ। ਹਾਂਜੀ।
ਤੁਹਾਨੂੰ ਲੱਗਦਾ ਵੀ ਪਹਿਲਾਂ ਹੋਣੀ ਚਾਹੀਦੀ ਸੀ ਕਾਰਵਾਈਆਂ ਇਹ?
ਹੈਂ ਜੀ,
ਇਹ ਪਹਿਲਾਂ ਹੋਣੀ ਚਾਹੀਦੀਆਂ ਸੀ ਕਾਰਵਾਈਆਂ।
ਬਸ ਪਹਿਲਾਂ ਵੀ ਇਹੋ ਜਿਹੇ ਕੰਮ ਹੈ। ਹਾਂ,
ਇੱਕ ਤੁਹਾਨੂੰ ਪਤਾ ਵੀ ਕਿਸਾਨਾਂ ਨੂੰ ਲੈ ਕੇ ਵੀ ਚੱਲ ਰਿਹਾ ਹੈ, ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਹੈਗੀਆਂ। ਆਹ ਤੁਹਾਨੂੰ ਪਤਾ ਪਿੱਛੇ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਸੀਗਾ। ਇਹ ਮੈਂ ਕਿਵੇਂ ਦੇਖਦੇ ਹੋ ਮਾਨ ਸਰਕਾਰ ਨੂੰ? ਉਹ ਕਹਿੰਦੇ ਵੀ ਮੰਗਾਂ ਤਾਂ ਸਾਰੀਆਂ ਕੇਂਦਰ ਨਾਲ ਸੰਬੰਧਿਤ ਨੇ, ਵੀ ਅਸੀਂ ਕੀ ਕਰੀਏ।
ਆਹੋ, ਇਹ ਤਾਂ ਫਿਰ ਇਹ ਤਾਂ ਗੱਲ ਇਹ ਤਾਂ ਕਹਿਣ ਦੀ ਠੀਕ ਹੈ ਉਹਨਾਂ ਦੀ, ਇਹ ਤਾਂ ਸਭ ਜਾਣਦੀ ਉਹ ਦੁਨੀਆ। ਮੰਗਾਂ ਤਾਂ ਹੈ ਤਾਂ ਸਰਕਾਰ ਨਾਲ, ਇਹ ਤਾਂ ਵਿੱਚ ਘੜੀਸ ਲੈਂਦੇ ਨੇ ਫਿਰ ਵੀ ਚੱਲ ਇੱਧਰ ਹੀ ਤੋਰ ਲਓ। ਗੱਲ ਤਾਂ ਸੈਂਟਰ ਨਾਲ ਹੈ, ਪੰਜਾਬ ਸਰਕਾਰ ਨਾਲ ਤਾਂ ਕੋਈ ਗੱਲ ਨਹੀਂ ਇਹਨਾਂ ਦੀ। ਹਾਂ,
ਅੱਗੇ ਲੱਗਦਾ ਵੀ ਕੋਈ ਹੱਲ ਬਣੂਗਾ ਜੀ?
ਨਹੀਂ, ਜਦ ਇਹ ਜਦ ਮੇਰੇ ਹੱਥ 'ਚ ਨਹੀਂ ਕੁਛ, ਮੈਂ ਮੈਂ ਕੀ ਕਰੂੰ? ਜਿਹਦੇ ਹੱਥ 'ਚ ਆ ਉਹੀ ਕਰ ਸਕਦਾ।
ਡੱਲੇਵਾਲ ਮਰਨ ਵਰਤੇ ਬੈਠੇ ਨੇ ਜੀ।
ਹਾਂ ਜੀ।
ਕਿੰਨਾ ਕੁ ਲੰਬਾ ਲੱਗਦਾ ਚੱਲੂਗਾ ਕੰਮ ਇਹ?
ਇਹ ਤਾਂ ਜਿੰਨਾ ਚਿਰ ਸਾਹ ਨੇ ਉਹਨਾਂ ਚਿਰ ਤਾਂ ਚੱਲੂਗੇ, ਚਾਹੇ ਛੇ ਮਹੀਨੇ ਨੇ, ਚਾਹੇ ਮਹੀਨਾ ਨੇ, ਚਾਹੇ ਵੀਹ ਦਿਨ ਨੇ। ਉਹਦੇ ਬਾਅਦ ਫਿਰ ਕੋਈ ਹੋਰ ਹੋ ਹੋ ਜੂ ਉਹਦੇ ਤੋਂ।
ਉੱਪਰ ਸੈਂਟਰ ਨੂੰ ਕਿਵੇਂ ਦੇਖਦੇ ਹੋ? ਮੋਦੀ ਸਰਕਾਰ ਠੀਕ ਹੈ ਜਿਹੜੀ ਚੱਲ ਰਹੀ ਹੈ?
ਸਰਕਾਰ ਜਿਹਦਾ ਆਪਣਾ ਰੋਹਬ ਚੱਲਦਾ ਪੂਰਾ, ਉਹ ਠੀਕ ਹੈ। ਉਹਨੇ ਜੋ ਕਹਿੰਦਾ ਉਹਦਾ ਠੀਕ ਹੈ ਬਸ। ਹਾਂ।
ਤੁਹਾਡਾ ਕੀ ਨਾਮ ਬਾਬਾ ਜੀ?
ਮੈਨੂੰ ਸੁਖਜਿੰਦਰ ਸਿੰਘ ਹੈ।
ਠੀਕ ਹੈ ਬਾਬਾ ਜੀ, ਤੁਸੀਂ ਸਾਰੀਆਂ ਸਰਕਾਰਾਂ ਦੇਖੀਆਂ ਨੇ, ਨਵੀਂ ਵੀ ਦੇਖ ਲਈ, ਹੁਣ ਤਿੰਨ ਸਾਲ ਹੋ ਗਏ, ਕਿਹੜੀ ਫਿੱਟ ਬੈਠੀ ਹੈ ਤੁਹਾਡੇ ਹਿਸਾਬ ਨਾਲ?
ਫਿੱਟ ਤਾਂ ਕੋਈ ਨਹੀਂ ਬੈਠੀ, ਕਹੇ ਤਾਂ ਪੂਰਾ ਕੋਈ ਨਹੀਂ ਉਤਰਦਾ ਹੈ ਪੂਰਾ ਗੱਲ। ਗੱਲ ਹੈ ਵੀ ਆਹ ਨਸ਼ਿਆਂ ਵਾਲਾ ਠੀਕ ਹੈ ਇਹਦਾ, ਪਰ ਕਰਪਸ਼ਨ ਨੂੰ ਵੀ ਇੰਨਾ ਹੀ ਜ਼ੋਰ ਲਾਵੇ, ਤਹਿਸੀਲ ਕਚਹਿਰੀ 'ਚ ਕੋਈ ਕੰਮ ਨਹੀਂ ਹੁੰਦਾ ਬਿਨਾਂ ਪੈਸੇ ਪੈਸੇ ਤੋਂ।
ਉਹਨਾਂ ਨੇ ਤਹਿਸੀਲਦਾਰਾਂ ਨੂੰ ਵੀ ਕਹਿ ਦਿੱਤਾ ਸੀਗਾ ਵੀ ਜੋ ਮਰਜ਼ੀ ਧਰਨੇ ਕਰੋ ਨਾ ਕਰੋ, ਵੀ ਲੋਕਾਂ ਦੇ ਕੰਮ ਨਹੀਂ ਰੁਕਣ ਦਿੰਦੇ ਕਹਿੰਦੇ ਅਸੀਂ।
ਕਿਹਾ ਹੀ ਕਿਹਾ, ਜੇ ਪ੍ਰੈਕਟੀਕਲੀ ਕੋਈ ਫਾਇਦਾ ਹੋਊ ਤਾਂ ਅਸੀਂ ਕਹਾਂਗੇ ਵੀ ਭਾਈ ਕਰਪਸ਼ਨ ਰੁਕ ਗਈ।
ਤੁਹਾਨੂੰ ਦਿੱਕਤ ਆ ਰਹੀ ਹੈ ਹਜੇ ਵੀ?
ਬਹੁਤ ਹੋ ਗਏ, ਦਿੱਕਤ ਆਉਂਦੀ ਹੈ।
ਅੱਛਾ, ਪੈਸੇ ਮੰਗਦੇ ਨਹੀਂ?
ਹਾਂ, ਪੈਸੇ ਮੰਗਦੇ ਨੇ, ਕੰਮ ਹੁੰਦਾ ਹੀ ਨਹੀਂ ਪੈਸੇ ਬਿਨਾਂ।
ਜੇ ਤੁਸੀਂ ਨਹੀਂ ਦਿੰਦੇ ਫਿਰ?
ਫਿਰ ਰੁਲੀ ਜਾਂਦੇ ਹੁਣ।
ਅੱਛਾ,
ਹਾਂ, ਗੇੜੇ ਮਰਾਈ ਜਾਂਦੇ ਨੇ ਫਿਰ।
ਜਿਵੇਂ Bhagwant Mann ਕਹਿੰਦੇ ਸੀ ਬੁੱਧਵਾਰ ਵੀਰਵਾਰ ਕਰੀ ਜਾਂਦੇ ਨੇ। ਹੈਂ?
ਹਾਂ ਹਾਂ, ਉੱਕਣੇ।
ਅੱਛਾ,
ਹਾਂ, ਹੁਣ ਕਹਿੰਦਾ ਵੀਡੀਓ ਬਣਾ ਕੇ ਭੇਜੋ ਮੇਰੇ ਕੋਲ, ਵੀਡੀਓ ਕਿਵੇਂ ਬਣੂ? ਪਹਿਲਾਂ ਹੀ ਅਗਲਾ ਜੱਕਦਾ।
ਮਤਲਬ ਇੰਨੀ ਸਖਤਾਈ ਦੇ ਬਾਵਜੂਦ ਵੀ ਹਟ ਕਿਉਂ ਨਹੀਂ ਰਹੇ, ਕਾਰਨ ਕੀ ਲੱਗਦਾ ਤੁਹਾਨੂੰ?
ਇਹਨਾਂ ਦੇ ਐਮ ਐਲ ਏ ਕਰਪਟ ਹੋਣਗੇ ਫਿਰ। ਉਹਨਾਂ ਦੀ ਪਹਿਲਾਂ ਉੱਪਰੋਂ ਆਉਣਾ ਚਾਹੀਦਾ ਫੜਿਆ ਵਾ, ਉੱਪਰੋਂ ਚੱਕਣਾ ਚਾਹੀਦਾ ਭ੍ਰਿਸ਼ਟਾਚਾਰ। ਜਿਹੜੇ ਅਫਸਰ ਲੈਂਦੇ ਨੇ, ਪਲਾਟਾਂ ਦੱਬਦੇ ਨੇ ਹੋਰ।
ਇੱਕ ਹੈ ਜਿਵੇਂ ਨਸ਼ੇ ਨੂੰ ਲੈ ਕੇ ਤੁਸੀਂ ਕਹਿੰਦੇ ਹੋ ਕਾਰਵਾਈਆਂ ਹੋ ਰਹੀਆਂ ਨੇ ਵੀ ਸਹੀ ਨੇ, ਵੀ ਉਹਨਾਂ ਦੇ ਘਰ ਢਾਉਣੇ ਚਾਹੀਦੇ ਸੀ ਕਿ ਸਰਕਾਰ ਨੂੰ ਸੀਜ਼ ਕਰਨੇ ਚਾਹੀਦੇ ਸੀ, ਇਹ ਕਿਵੇਂ ਦੇਖਦੇ ਹੋ ਤੁਸੀਂ?
ਸੀਜ਼ ਕਰ ਲੈਂਦੇ, ਸੀਜ਼ ਕਰਨੇ ਚਾਹੀਦੇ ਸੀ, ਫਰੀਜ਼ ਕਰ ਲੈਂਦੇ, ਆਪਣਾ ਜਿੰਦੇ ਲਾ ਦਿੰਦੇ ਉਹਨਾਂ ਦੇ। ਘਰ ਢਾਉਣੇ ਆ ਪਹਿਲਾਂ ਹੀ, ਘਰ ਫੇਰ ਬਣਾਉਣ ਪਰ ਗ੍ਰਾਂਟਾਂ ਲਈ ਜਾਣਗੇ ਲੋਕ।
ਇੱਕ ਮਤਲਬ ਲੋਕ ਇਹ ਵੀ ਕਹਿੰਦੇ ਨੇ ਕਿ ਪਹਿਲਾਂ ਜਿਹੜੇ ਬਜ਼ੁਰਗ ਸੀ, ਜਿਵੇਂ ਤੁਸੀਂ ਹੋ, ਵੀ ਪੋਸਤ ਦੀ ਖੇਤੀ ਹੁੰਦੀ ਸੀ ਪਹਿਲਾਂ ਪੰਜਾਬ 'ਚ ਹੈ ਨਾ, ਵੀ ਉਹ ਠੀਕ ਹੈ, ਤਾਂ ਤੁਸੀਂ ਕਿਵੇਂ ਮੰਨਦੇ ਹੋ ਵੀ ਪੋਸਤ ਦੀ ਖੇਤੀ ਠੀਕ ਹੈ ਕਿ ਨਹੀਂ?
ਠੀਕ ਹੈ, ਵਧੀਆ, ਉਹ ਚਾਹੀਦੀ ਹੈ। ਇਹਨਾਂ ਇਹ ਨਸ਼ਿਆਂ ਤੋਂ ਤਾਂ ਹੀ ਛੁੱਟੂ ਖਹਿੜਾ।
ਕਹਿੰਦੇ ਉਹ ਵੀ ਨਸ਼ਾ ਹੀ ਹੈ ਇੱਕ।
ਉਹ ਨਸ਼ਾ, ਉਹ ਉਹ ਨਸ਼ੇ, ਉਹ ਫੀਮ ਖਾ ਕੇ ਬੰਦਾ ਕੰਮ ਕਰੂਗਾ, ਇਹ ਨਸ਼ੇ ਖਾ ਕੇ ਤਾਂ ਸਰਿੰਜਾਂ ਲਾ ਲਾ ਮਰ ਰਹੇ ਨੇ ਬੱਚੇ।
ਅੱਛਾ, ਇਹਨੂੰ ਠੱਲ ਪਊ ਜੀ ਫਿਰ ਕੋਈ?
ਹਾਂ, ਠੱਲ ਤਾਂ ਪੈਣੀ ਚਾਹੀਦੀ ਹੈ ਸਰਕਾਰਾਂ ਦੀ। ਜਿਹੜੇ ਸਰਕਾਰ ਦੀ ਇਨਵੋਲਵ ਨੇ ਵਿੱਚ ਪੁਲਿਸ ਅਫਸਰ ਨੇ, ਉਹਨਾਂ 'ਤੇ ਕਿਉਂ ਨਹੀਂ ਕਾਰਵਾਈ ਕਰਦੇ? ਰਾਜਜੀਤ ਸਿੰਘ ਐਸ ਐਸ ਪੀ ਹੈ, ਹੋਰ ਹੈ, ਬੜਿਆਂ ਨੂੰ ਫੜਨ।
ਪਹਿਲਾਂ ਮਤਲਬ ਜਦੋਂ ਖੇਤੀ ਹੁੰਦੀ ਸੀ, ਕਹਿੰਦੇ ਲਾਇਸੈਂਸ ਵੀ ਬਣੇ ਹੋਏ ਸੀ ਲੋਕਾਂ ਦੇ, ਮਿਲਦੀ ਸੀਗੀ। ਤੁਹਾਡੇ ਹੈਗੇ ਸੀ ਪਿੰਡ 'ਚ ਕੋਈ ਪਹਿਲਾਂ?
ਸਾਡੇ ਪਿੰਡ ਤਾਂ ਕੋਈ ਨਹੀਂ ਸੀ ਪਹਿਲਾਂ, ਸਾਡੇ ਪਿੰਡ ਕੋਈ ਨਹੀਂ, ਕਿਸੇ ਦਾ ਲਾਇਸੈਂਸ ਨਹੀਂ ਸੀ।
ਅੱਛਾ, ਕਿਸਾਨੀ ਨੂੰ ਫਰਕ ਪਊਗਾ ਜੀ ਇਹਦੇ ਨਾਲ ਕੋਈ ਵੀ? ਜਿਵੇਂ ਮੰਨ ਲਓ ਜਿਵੇਂ ਕਿਸਾਨਾਂ ਨੂੰ ਏਰੀਆ ਦਿੰਦੇ ਨੇ ਬੀਜਣ ਵਾਸਤੇ, ਜੇ ਅੱਗੇ ਹੁੰਦੀ ਵੀ ਹੈ, ਕੋਈ ਫਾਇਦਾ ਹੋਊਗਾ ਕਿ ਘਾਟੇ ਦੀ ਸੌਦਾ ਹੈ?
ਇਹ ਤਾਂ ਹੁਣ ਫਾਇਦਾ ਹੋ ਜੇ, ਫਾਇਦਾ ਨੁਕਸਾਨ ਤਾਂ ਜਦ ਦੇਖਾਂਗੇ ਦੇਣਗੇ। ਹਾਂ, ਇਹ ਤਾਂ ਕੋਈ ਫਾਇਦਾ ਨੁਕਸਾਨ ਦਾ ਨਹੀਂ ਪਤਾ।
ਤੁਸੀਂ ਪਿਛਲੀਆਂ ਸਰਕਾਰਾਂ ਵੀ ਦੇਖ ਲਈਆਂ, ਵੀ ਦੇਖ ਲਈ, ਇੱਕ ਅੰਮ੍ਰਿਤਪਾਲ ਦਾ ਵੀ ਜ਼ਿਕਰ ਕਰਦੇ ਨੇ ਲੋਕ ਵੀ ਉਹ ਠੀਕ ਲੱਗਦਾ ਕਿ ਉਹ ਵੀ ਐਵੇਂ ਹੀ ਹੈ?
ਉਹ ਠੀਕ ਹੀ ਸੀ ਬੰਦਾ, ਨਸ਼ੇ ਹੀ ਛਡਾਉਂਦਾ ਸੀ ਉਹ, ਨਸ਼ੇ ਛਡਾਉਂਦਾ ਸੀ ਉਹ। ਕਿੰਨੇ ਹੁਣ ਆਹੀ ਨਸ਼ੇ ਘਰ ਢਾਹ ਕੇ ਛਡਾਉਂਦੇ ਨੇ, ਉਹ ਊਂ ਛਡਾਉਂਦਾ ਸੀ ਪ੍ਰਚਾਰ ਨਾਲ। ਹਾਂ, ਹੁਣ ਕਿੰਨੇ ਬਲਾਤਕਾਰ ਹੁੰਦੇ ਨੇ, ਕਿੰਨੇ ਕੁਛ ਹੁੰਦੇ ਨੇ, ਨਸ਼ਿਆਂ ਕਰਕੇ ਹੀ ਹੁੰਦੇ ਨੇ। ਕਿੰਨੀਆਂ ਚੋਰੀਆਂ ਹੁੰਦੀਆਂ ਨੇ, ਲਾਅ ਐਂਡ ਆਰਡਰ ਦਾ ਮਸਲਾ ਕਿੰਨਾ ਵਧਿਆ ਵਾ, ਕੋਈ ਸੁਰੱਖਿਅਤ ਨਹੀਂ ਹੈ। ਇਹ
ਤੇ ਉਹ ਲੋਕਾਂ ਨੇ ਤਾਂ ਜਿਤਾਇਆ ਸੀਗਾ ਵੀ ਬਾਹਰ ਆਉਣਗੇ, ਉਹ ਅੰਮ੍ਰਿਤਪਾਲ ਫੇਰ ਨਹੀਂ ਬਾਹਰ ਆਇਆ, ਫਿਰ ਕੀ ਕਾਰਨ ਲੱਗਦਾ?
ਨੀਤੀ ਦੇ ਤਹਿਤ ਅੰਦਰ ਰੱਖਿਆ ਵਾ ਵੀ ਬਾਹਰ ਆਊਗਾ ਲੋਕਾਂ ਉਹਦੇ ਮਗਰ ਲੱਗਣਗੇ। ਆਹ, ਇੰਨੀਆਂ ਵੋਟਾਂ 'ਤੇ ਜਿੱਤਿਆ ਉਹ, ਜਿੱਤਿਆ ਲੋਕ ਨਾਲ ਨੇ ਉਹਦੇ, ਗੱਲ ਨੂੰ ਉਹਦੀ ਕਾਰਵਾਈ ਨੂੰ ਸਹੀ ਠਹਿਰਾਉਂਦੇ ਨੇ ਤਾਂ ਹੀ ਹੈ। ਇਹ
ਇੱਕ ਐਂ ਦੱਸੋ ਵੀ ਤੁਸੀਂ ਪਾਰਟੀਆਂ ਤਾਂ ਚਲੋ ਸਾਰੀਆਂ ਦੇਖ ਲਈਆਂ, ਮੁੱਖ ਮੰਤਰੀ ਆਪਣੀ ਥਾਂ 'ਤੇ ਹੁੰਦਾ ਹੈ ਨਾ, ਜਿਵੇਂ parkash singh badal ਨੂੰ ਵੀ ਦੇਖਿਆ, Charanjit Channi ਵੀ, ਕੈਪਟਨ ਵੀ ਤੇ bhagwant mann ਵੀ, ਵਧੀਆ ਸਟੈਂਡ ਵਾਲਾ ਮੁੱਖ ਮੰਤਰੀ ਕਿਹੜਾ ਲੱਗਿਆ?
ਸਟੈਂਡ ਵਾਲਾ ਵਧੀਆ ਤਾਂ ਹੁਣ ਠੀਕ ਹੈ, ਚਲੋ ਇਹ ਵੀ ਠੀਕ ਹੈ, ਸਟੈਂਡ ਲੈਂਦਾ ਇਹਦਾ, ਪਰ ਹੁਣ ਜਿਹੜੇ ਮਸਲੇ ਇੰਨੇ ਉਲਝੇ ਹੋਏ ਨੇ, ਸੁਲਝਾਵੇ ਤਾਂ ਹੀ ਹੈ।
ਕੇਂਦਰ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜੀ ਮੋਦੀ ਸਰਕਾਰ ਹੁਣ ਲਗਾਤਾਰ ਫਿਰ ਚੱਲ ਰਹੀ ਹੈ ਪਿਛਲੇ ਕਈ ਸਾਲਾਂ ਤੋਂ, ਤਾਂ ਸੈਂਟਰ ਦੇ ਜਿਹੜੇ ਕੰਮਕਾਰ ਨੇ ਉਹ ਠੀਕ ਹੋ ਰਹੇ ਨੇ?
ਉਹ ਤਾਂ ਪੰਜਾਬ ਵਿਰੋਧੀ ਹੈ ਮੋਦੀ ਸਰਕਾਰ ਤਾਂ, ਪੰਜਾਬ ਨਾਲ ਕੋਈ ਹੈ ਉਹਨਾਂ ਇਨਸਾਫ ਹੀ ਨਹੀਂ ਕਰ ਰਹੇ, ਕੋਈ ਪੈਸੇ ਨਹੀਂ ਦੇ ਰਹੇ ਪੰਜਾਬ ਨੂੰ, ਕੁਛ ਨਹੀਂ।
ਕਿਸਾਨਾਂ ਦਾ ਮਸਲਾ ਹੱਲ ਹੋਊਗਾ ਜੀ ਲੱਗਦਾ ਅੱਗੇ?
ਸਰਕਾਰਾਂ ਦੇ ਹੱਥ ਹੈ। ਹੁਣ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਪਏ ਨੇ ਵੀ ਜਾਂ ਡੈਮੋਕ੍ਰੇਸੀ 'ਚ ਸੁਣਦੇ ਹੀ ਨਹੀਂ ਹੈ ਕੋਈ। ਇਹ ਦਿੱਲੀ ਜਾਣਾ ਸਾਡਾ ਰਾਜਧਾਨੀ ਦਿੱਲੀ, ਉੱਥੇ ਜਾਣ ਤੋਂ ਰੋਕਦੇ ਨੇ ਸਾਨੂੰ। ਇਹ ਕਿਸਾਨਾਂ ਨੂੰ ਜਾਣ ਦੇਣ, ਉੱਥੇ ਗੱਲ ਕਰਨ ਦੇਣ ਸਾਨੂੰ।
ਧੰਨਵਾਦ ਜੀ। ਕੀ ਨਾਮ ਅੰਕਲ ਜੀ?
ਆ ਪ੍ਰਧਾਨ ਜੀ ਦੀ ਗੱਲ ਲਓ
ਹੈ ਜੀ, ਨਾਮ ਤਾਂ ਦੱਸੋ ਜੀ, ਪਹਿਲਾਂ ਬੋਲਦੇ ਹੋ।
ਨਾ, ਉਹਦਾ ਮੇਰਾ ਕਰਮ ਸਿੰਘ ਹੈ।
ਠੀਕ ਹੈ, ਤੁਸੀਂ ਕਿਵੇਂ ਦੇਖਦੇ ਹੋ, ਸਾਰੀਆਂ ਸਰਕਾਰਾਂ ਦੇਖ ਲਈਆਂ, ਕਿਹੜੀ ਫਿੱਟ ਬੈਠੀ ਫਿਰ ਤੁਹਾਡੇ ਹਿਸਾਬ ਨਾਲ?
ਹਾਂਜੀ।
ਜਿਹੜੇ ਵਾਅਦੇ ਕੀਤੇ ਸੀਗੇ ਵੀ ਪੂਰੇ ਹੋ ਗਏ?
ਬਾਅਦ ਦਾ ਕੁਛ ਪੂਰੇ ਹੋ ਗਏ, ਵਧੀਆ ਹੋ ਗਏ ਪੂਰੇ। ਹਾਂ, ਫਾਇਦਾ ਸਾਨੂੰ ਅੱਜ ਦੋ ਸੌ ਜਿਹੜੀ ਯੂਨਿਟ ਮਾ ਫਾਇਦਾ ਹੀ ਮਿਲ ਰਿਹਾ, ਹੋਰ ਤਾਂ ਸਾਨੂੰ ਕੋਈ ਫਾਇਦਾ ਨਹੀਂ ਮਿਲ ਰਿਹਾ।
ਤੁਹਾਨੂੰ ਫਾਇਦਾ ਕਿਹੜਾ ਕਿਹੜਾ ਮਿਲ ਰਿਹਾ? ਤਿੰਨ ਸੌ ਵਾਲੀ?
ਹਾਂ,
ਪੰਜਾਬੀ ਬੋਲੀ ਬਾਰੇ ਕੀ ਕਰ ਰਹੇ ਨੇ? ਪੰਜਾਬੀ ਬਾਰੇ ਕੁਛ ਵੀ ਨਹੀਂ ਕਰ ਰਹੇ,
ਇਹ।
ਹਾਂਜੀ,
ਪੰਜਾਬੀ ਬਾਰੇ ਕੁਛ ਵੀ ਨਹੀਂ ਕਰ ਰਹੇ। ਪੰਜਾਬੀ ਬੋਲੀ ਸਾਡੀ ਭਾਸ਼ਾ ਹੈ, ਮਾਤ ਭਾਸ਼ਾ। ਹੋਰ ਸਟੇਟਾਂ ਨੇ ਉਹ ਆਪਣੇ ਉਹਨਾਂ ਦੇ ਕੰਮ ਹੁੰਦੇ ਨੇ, ਸਾਨੂੰ ਇੰਗਲਿਸ਼ 'ਚ ਸਾਡਾ ਕੰਮ ਹੁੰਦਾ, ਸਾਨੂੰ ਸਮਝ ਨਹੀਂ ਆਉਂਦੀ। ਸਾਡੀ ਸਟੇਟ ਹੈ, ਸਾਨੂੰ ਪੰਜਾਬੀ 'ਚ ਹੋਣਾ ਚਾਹੀਦਾ ਸਾਡਾ ਕੰਮ।
ਅੱਛਾ, ਜਿਹੜੇ ਵੀ ਕਚਹਿਰੀਆਂ ਦੇ ਕੰਮ ਨੇ, ਤੁਸੀਂ ਮੰਨਦੇ ਹੋ ਵੀ ਪੰਜਾਬੀ 'ਚ ਤੁਹਾਨੂੰ ਸਮਝ 'ਚ ਆਉਣਾ ਹੈ ਨਾ?
ਕਚਹਿਰੀ ਕੋਈ ਹਾਂ ਹਾਂ, ਸਮਝ ਸਾਨੂੰ ਸਮਝ ਹੀ ਨਹੀਂ ਆਉਂਦਾ।
ਜਿਹੜੇ ਆ ਪਟਵਾਰੀ ਵਾਲੀ ਭਾਸ਼ਾ ਇਹ ਸਮਝ ਆ ਜਾਂਦੀ ਹੈ ਜੀ?
ਉਹ ਸਾਲੀ ਸਮਝ ਨਹੀਂ, ਅੰਗਰੇਜ਼ਾਂ ਦੇ ਟਾਈਮ ਦਾ ਹੀ ਆ।
ਵਸੀਕਾ ਨਵੀਸ ਕੁਛ ਜੋ।
ਹਾਂ, ਵਸੀਕਾ ਨੇ ਵੀ ਫਲਾਣਾ ਢਿਮਕਾ, ਸਾਨੂੰ ਪਤਾ ਹੀ ਨਹੀਂ, ਬਖੂਹਾ ਫਲਾਣਾ ਢਿਮਕਾ।
ਅੱਛਾ, ਇਹ ਪਟਵਾਰੀਆਂ ਦੀ ਸਮਝ 'ਚ ਆਉਂਦਾ, ਫਿਰ ਤੁਹਾਨੂੰ ਉਲਝਾਉਂਦੇ ਵੀ ਨੇ ਜੀ?
ਉਲਝਾ ਕੇ ਤਾਂ ਹੀ ਪੈਸੇ ਬਣਨਗੇ ਉਹਨਾਂ ਦੇ, ਉਲਝਾਉਂਦੇ ਨੇ, ਸਾਨੂੰ ਪਤਾ ਹੀ ਨਹੀਂ ਕੀ ਇਹ ਹੁੰਦਾ ਸਾਲਾ।
ਇਹ ਮਤਲਬ ਪਿਛਲੇ ਸਮੇਂ ਤੋਂ ਚੱਲਿਆ ਆ ਰਿਹਾ ਕੰਮ, ਕਹਿੰਦੇ ਪਟਵਾਰੀ ਦਾ ਕਹਿੰਦੇ ਛੱਡਦੇ ਨਹੀਂ ਹੈਗੇ, ਵੀ ਹੁਣ ਕਾਰਵਾਈਆਂ ਵੀ ਹੋ ਜਾਂਦੀਆਂ ਨੇ, ਫੇਰ ਨਹੀਂ ਹਟਦੇ ਲੈਣ ਤੋਂ। ਇਹ ਮਤਲਬ ਫਿਰ ਕੀ ਲੱਗਦਾ ਵੀ ਇਹਨਾਂ ਨੂੰ ਲੋੜ ਹੁੰਦੀ ਹੈ ਜਾਂ ਕੀ ਇਹਨਾਂ ਦਾ ਕੰਮ ਕਾਰ ਨਹੀਂ ਚੱਲਦਾ ਬਿਨਾਂ ਪੈਸੇ ਤੋਂ, ਕੀ ਸਿਸਟਮ ਆ ਫਿਰ?
ਬਾਜੀ ਨੂੰ ਕੀ ਸਮਝ ਸਕਦੇ ਆ, ਸਾਤੋਂ ਤਾਂ ਪੈਸੇ ਲੈਂਦੇ ਜਾਂ ਜਾਂਦੇ ਆ ਕੰਮ ਕਿਸੇ। ਹਾਂ, ਮੇਰਾ ਨਾਂ ਬਦਲਾਉਣਾ ਸੀ ਇੱਕ ਵੀ, ਮੇਰਾ ਨਾਮ ਸੁਖਜਿੰਦਰ ਸਿੰਘ ਆਉਂ, ਸੁਖਦੇਵ ਸਿੰਘ ਸੀ ਕਿਤੇ ਪਹਿਲਾਂ ਮਿਸਟੇਕ ਹੋਈ ਵੀ ਬਹੁਤ ਮੇਰੀਆਂ ਨਿਕਲ ਗਈਆਂ, ਫਿਰ ਕੇ ਫਿਰ ਛੇ ਸੱਤ ਹਜ਼ਾਰ ਰੁਪਈਆ ਦਿੱਤਾ ਤਾਂ ਕੰਮ ਹੋਇਆ।
ਇਸ ਸਰਕਾਰ 'ਚ?
ਹਾਂ, ਆਪਣਾ ਪਹਿਲੀ ਸਰਕਾਰ ਸੀ, ਦੋਨਾਂ ਸਰਕਾਰ ਤਾਂ ਪਹਿਲੀ ਉਹੀ ਲਈ ਚੱਲਦੀ ਆ, ਹੁਣ ਕਿਹੜਾ ਹਟ ਗਏ, ਮੁੰਡੇ ਰੱਖੇ ਹੋਏ ਨੇ, ਉਹ ਚੱਕੀ ਮੁੱਲ ਲਈ ਜਾਂਦੇ ਨੇ ਫੇਰ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੰਕਲ ਜੀ, ਤੁਸੀਂ ਪਿਛਲੀਆਂ ਸਰਕਾਰਾਂ ਵੀ ਦੇਖੀਆਂ ਨੇ, ਨਵੀਂ ਵੀ ਦੇਖੀ ਹੈ, ਕੋਈ ਫਰਕ ਮਹਿਸੂਸ ਕਰ ਰਹੇ ਹੋ ਵੀ ਜਿਵੇਂ ਕਹਿੰਦੇ ਸੀ ਵੀ ਅਸੀਂ ਵੱਖਰੀ ਸਰਕਾਰ ਲਿਆਂਦੀ ਹੈ ਵੀ ਇਹ ਲੋਕਾਂ ਨਾਲ ਖੜਨ ਵਾਲੀ ਹੈ, ਜਾਂ aam admi party ਹੈ, ਨਾਂ ਵੀ ਹੈ ਪਾਰਟੀ ਦਾ ਤੇ ਉਹੀ ਸਰਕਾਰ ਬਣੀ ਸੀ, ਤੇ ਵਾਕਈ ਜ਼ਮੀਨੀ ਪੱਧਰ ਤੇ ਕੋਈ ਫਾਇਦਾ ਹੋਇਆ?
ਫਾਇਦਾ ਤਾਂ ਜੀ ਹੋਇਆ ਹੀ ਆ ਕੁਛ ਨਾ ਕੁਛ ਤਾਂ। ਹਾਂਜੀ, ਬਾਕੀ ਸਾਡੇ ਜਿਹੜੇ ਏਜੰਟ ਪੈਸੇ ਮਾਰ ਕੇ ਲੋਕ ਲੋਕਾਂ ਦੇ, ਉਹਨਾਂ ਪਿਛਲੇ ਸਰਕਾਰਾਂ ਨੇ ਸੁਣਿਆ ਨਹੀਂ, ਐਤਕੀ ਇਹ ਵੀ ਨਹੀਂ ਪਤਾ ਨਹੀਂ ਸੁਣਨਗੇ ਕਿ ਨਹੀਂ।
ਤੁਹਾਡੇ ਪਿੰਡ ਵੀ ਹੈਗੇ ਨੇ ਇਦਾਂ ਦੇ ਕੇਸ?
ਹਾਂ ਜੀ, ਮੇਰੇ ਖੁਦ ਮੇਰੇ ਨਾਲ ਆ ਜੀ।
ਹੁੰਦੇ ਇਹਨਾਂ ਦੇ ਇਹਦੇ ਲਈ
ਹੂੰ।
ਹਾਂ, ਚੌਦਾਂ ਲੱਖ ਰੁਪਈਆ।
ਕਿੰਨੇ ਪੈਸੇ? ਹੂੰ।
ਹਾਂ ਜੀ।
ਕਿਸ ਦੇਸ਼ ਦੇ ਨਾਂ ਤੇ?
ਇਹ ਆਪਣੇ ਉਹ ਸੀ ਆਪਣੇ ਯੂਕਰੇਨ।
ਯੂਕਰੇਨ?
ਹਾਂ।
ਠੀਕ ਹੈ।
ਹਾਂਜੀ।
ਬੱਚਾ ਗਿਆ ਨਹੀਂ?
ਵਾਪਸ ਆ ਕੇ ਜਦ ਗੋਲੀ ਮਾਰਤਾ ਉਹਨਾਂ ਨੇ।
ਦਿੱਲੀ ਤੋਂ?
ਉਹ ਗਾਹਾਂ ਤੋਂ ਜੀ।
ਅੱਛਾ।
ਹਾਂ ਜੀ।
ਏਜੰਟ ਕਿੱਥੋਂ ਦੇ ਸੀਗੇ?
ਏਜੰਟ ਹੈਗਾ ਸੀ ਆਪਣਾ ਬਸੀ ਕੋਲ ਪਿੰਡ ਆ ਉਹ ਆਪਣਾ ਕਿਹੜਾ ਪਿੰਡ ਆ, ਬਜੀਦਪੁਰ।
ਠੀਕ ਹੈ।
ਹਾਂਜੀ।
ਮਤਲਬ ਪੈਸੇ ਤੁਸੀਂ ਪਹਿਲਾਂ ਦੇ ਦਿੱਤੇ ਸੀ ਸਾਰੇ, ਬੱਚਾ ਪਹੁੰਚ ਗਿਆ, ਵਾਪਸ ਆ ਗਿਆ।
ਹਾਂ ਜੀ, ਡਿਪੋਰਟ ਡਿਪੋਰਟ ਕਰਦੇ ਜਦੇ ਉੱਥੇ ਬਾਹਰ ਵੀ ਨੀ ਨਿਕਲਦੇ ਏਅਰਪੋਰਟ ਤੋਂ, ਜਦੇ ਵਾਪਸ ਚੜਾ ਦੇ।
ਫਿਰ ਤੁਸੀਂ ਗੱਲਬਾਤ ਕੀਤੀ ਉਹਨਾਂ ਨਾਲ, ਐਫ ਆਈ ਆਰ ਦਿੱਤੀ?
ਦਿੱਤੀ ਹੈ ਜੀ, ਸਾਡੀ ਸੁਣਵਾਈ ਹੋਣੀ ਹੋਈ।
ਫਿਰ ਫਿਰ ਹੰਭ ਗਏ ਜੀ ਫਿਰ ਕੇ।
ਸੁਣਵਾਈ ਹੋਣੀ ਹੋਈ ਸਰਕਾਰਾਂ 'ਚ ਉਹਨਾਂ ਦੀ। ਹੂੰ।
ਕਿੰਨੇ ਸਾਲ ਹੋ ਗਏ ਜੀ ਇਹਨੂੰ?
ਉਹਨੂੰ ਚਾਰ ਪੰਜ ਸਾਲ ਹੋ ਗਏ ਜੀ। ਹਾਂਜੀ।
ਤੁਹਾਡੇ ਪੈਸੇ ਵਾਪਸ ਨਹੀਂ ਮੁੜੇ?
ਨਾ, ਮੈਂ ਤਾਂ ਵਿਆਜ ਭਰ ਰਿਹਾ ਪੈਸਿਆਂ ਦਾ।
ਅੱਛਾ, ਮਤਲਬ ਤੁਸੀਂ ਤੁਹਾਡੇ ਕੋਲ ਚੱਕ ਕੇ ਦਿੱਤੇ ਸੀ ਪੈਸੇ ਤੁਸੀਂ?
ਹਾਂ ਜੀ, ਮੈਂ ਆਪਣੀ ਗੱਡੀ ਵੇਚ ਕੇ ਦਿੱਤੇ ਨੇ, ਕੋਈ ਕੋਈ ਦੂਏ ਲੋਟ ਤੇ ਲੈ ਗਏ।
ਅੱਛਾ,
ਇਹ ਤਾਂ ਵਿਹਲਾ ਹੋ ਕੇ ਬਹਿ ਗਿਆ ਜੀ, ਆਪਣੀ ਗੱਡੀ ਨਾਲ ਗੁਜ਼ਾਰਾ ਚਲਾਉਂਦਾ ਸੀ,
ਹੂੰ
ਪ੍ਰਾਪਰਟੀ ਵੀ ਨਹੀਂ ਤੁਹਾਡੇ ਕੋਲ ਹੈਗੀ?
ਪ੍ਰਾਪਰਟੀ ਕਾਹਦੀ ਹੈ।
ਹੂੰ, ਨਾ।
ਅੱਛਾ, ਉਹਦਾ ਵਿਆਜ ਭਰ ਰਹੇ ਹੋ।
ਹਾਂ, ਉਹਦਾ ਮੁੰਡੇ ਦਿਹਾੜੀਆਂ ਜਾਂਦੇ ਨੇ, ਹੁਣ ਵਿਆਜ ਤਾਂ ਭਰਨੇ ਪੈਣਾ।
ਜੇ ਜੇ ਕਿਸੇ ਭੈਣ ਭਾਈ 'ਚ ਫੜੇ ਨੇ ਪੈਸੇ, ਉਹ ਵੀ ਉੱਪਰ ਖੜੇ ਨੇ।
ਹੂੰ।
ਇਹ ਤਾਂ ਬਹੁਤ ਵੱਡੀ ਸਮੱਸਿਆ ਵੀ ਹਜੇ ਵੀ ਨਹੀਂ ਕੰਮ ਰੁਕ ਰਿਹਾ ਹੈਗਾ ਨਾ ਇਹ।
ਹਾਂ ਜੀ, ਰੁਕਦੇ ਨਹੀਂ ਰਿਹਾ ਜੀ। ਹੂੰ। ਸੋ ਉਹ ਸਰਕਾਰਾਂ ਦੇ ਜ਼ੋਰ ਨਾਲ ਦੇਈ ਜਾਂਦਾ ਤਾਂ ਪੈਸੇ ਏਜੰਟ, ਕੇਸ ਆਪਣਾ ਉਹ ਕਰਾਈ ਜਾਂਦਾ ਤਾ।
ਠੀਕ ਹੈ। ਤੇ ਜਿਵੇਂ ਤੁਸੀਂ ਬਿਜਲੀ ਦਾ ਕਹਿੰਦੇ ਹੋ, ਉਹ ਠੀਕ ਹੈ, ਅੱਗੇ ਫਾਇਦਾ ਮਿਲ ਰਿਹਾ, ਤੇ ਹੋਰ ਵੀ
ਕੋਈ ਤਾਂ ਮਾੜਾ ਜਿਹਾ ਫਾਇਦਾ ਹੈ ਉਹ ਵੀ ਆ, ਹੁਣ ਜਿੱਥੇ ਪੰਜ ਛੇ ਹਜ਼ਾਰ ਰੁਪਇਆ ਆਉਂਦਾ ਤਾਂ ਜਾਣੀ ਥੋੜ੍ਹਾ ਜਿਹਾ ਘੱਟ ਗਿਆ ਉਹ। ਹੂੰ।
ਕੁਝ ਚੀਜ਼ਾਂ ਕਹੀਆਂ ਸੀਗੀਆਂ, ਕਹਿੰਦੇ ਵੀ ਜਿਵੇਂ ਪੈਨਸ਼ਨ ਵਗੈਰਾ ਜਾਂ ਔਰਤਾਂ ਨੂੰ ਹਜ਼ਾਰ ਰੁਪਇਆ, ਉਹ ਲੱਗਦਾ ਵੀ ਦੇਣਗੇ ਅੱਗੇ?
ਨਾ, ਉਹਦਾ ਹੁਣ ਤੱਕ ਤਾਂ ਦਿੱਤਾ ਨਹੀਂ ਕਿਸੇ ਨੂੰ। ਨਾ ਜੀ।
ਅੱਗੇ ਉਮੀਦ ਨਹੀਂ ਲੱਗਦੀ?
ਉਮੀਦ ਤਾਂ ਲੱਗਦੀ, ਹੁਣ ਥੋੜ੍ਹਾ ਜਿਹਾ ਤਾਂ ਰਹਿ ਗਿਆ ਇਹਨਾਂ ਦਾ। ਹੂੰ।
ਨਸ਼ੇ ਵਾਲੀਆਂ ਕਾਰਵਾਈਆਂ ਨੂੰ ਠੀਕ ਦੇਖਦੇ ਹੋ?
ਇਹ ਵਧੀਆ ਨੇ।
ਤੁਹਾਡੇ ਸਮੱਸਿਆ ਹੈਗੀ ਉਰੇ ਕੋਈ?
ਉਰੇ ਤਾਂ ਨਿਆਣੇ ਹੀ ਨੇ, ਕਦੇ ਇੱਧਰ ਉੱਧਰ ਫਿਰੀ ਜਾਂਦੇ ਨੇ, ਗੁਪਤ ਚੱਲੀ ਜਾਂਦੇ ਨੇ। ਹੂੰ।
ਕੋਈ ਸ਼ਿਕਾਇਤ ਨਹੀਂ ਕਰਦਾ, ਪਤਾ ਹੀ ਫੜਨਾ ਤਾਂ ਹੈ ਨਹੀਂ ਕਿਸੇ ਨੇ। ਹਾਂ।
ਫਿਰ ਉਲਟਾ ਅਗਲੇ ਡਾਰਾ ਵੀ ਮਾਰ ਦੇਣਗੇ। ਹੂੰ। ਉਲਟਾ ਅਗਲੇ ਨੇ ਮਾਰ ਦੇਣਗੇ ਕਿਸੇ ਨੂੰ। ਹੂੰ।
ਕੰਮ ਚੱਲੀ ਜਾਂਦਾ ਹੈ ਜੀ।
ਕੰਮ ਤਾਂ ਚੱਲੀ ਹੋ ਜਾਂਦਾ ਹੈ।
ਠੀਕ ਹੈ, ਧੰਨਵਾਦ।